ਦੋਸਤੋ, ਕੀ ਹਾਲ ਚਾਲ ਤੁਹਾਡੇ ਜੀ? ਸਤਿ ਸ਼੍ਰੀ ਅਕਾਲ ਦੋਸਤੋ। ਹੋਰ ਜੀ, ਸਾਰੇ ਠੀਕ ਠਾਕ ਹੋ? ਵਧੀਆ। ਹਾਂਜੀ ਦੋਸਤੋ, ਤੇ Avneet Vlogs ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ ਵੱਧ ਤੋਂ ਵੱਧ। ਤੇ ਇੱਧਰ ਆਪਣੇ ਰਿਸ਼ਤੇਦਾਰ ਆ ਤੇ ਉਹਨਾਂ ਦੇ ਬੱਚੇ ਵੀ, ਇਹ ਮੁੰਡਾ ਆਇਆ ਹੋਇਆ, ਤੁਹਾਨੂੰ ਦਿਖਾ ਦਿੰਦੇ ਹੈਗੇ। ਥੋੜ੍ਹਾ ਸੰਗਦਾ ਤੇ ਹੱਸੀ ਜਾਂਦਾ। ਹਾਂ ਵੀ ਕਾਕੇ, ਜੀ ਲੱਗ ਗਿਆ ਪੁੱਤ ਓਏ? ਲੱਗ ਗਿਆ, ਠੀਕ ਆ। ਤੇ ਰੋਟੀ ਦੇ ਵਿੱਚ, ਅੱਛਾ, ਹੋਰ ਕੀ ਕੀ ਖਾ ਰਹੇ ਹੋ ਨਾਲ? ਨਾਲ ਚਟਨੀ ਆ ਤੇ ਸਬਜ਼ੀ ਕਾਹਦੀ ਬਣਾਈ ਆ? ਆਲੂ ਪਕੌੜੀਆਂ ਦੀ ਸਬਜ਼ੀ ਆ। ਇੱਧਰ ਮੇਰੀ ਗੁੜੀਆ ਬੈਠੀ ਆ। ਬਸ ਠੀਕ ਠਾਕ ਆ ਜੀ ਸਾਰੇ, ਵਧੀਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਹਾਂਜੀ, ਤੇ ਇੱਧਰ ਬੱਚਿਆਂ ਦੀ ਜਿਹੜੀ ਮੰਮੀ ਆ, ਉਹ ਧੋਈ ਜਾਂਦੀ ਆ ਕੱਪੜੇ। ਹਾਂਜੀ, ਕੱਪੜੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਸ ਅਸੀਂ ਧੋਈ ਜਾਂਦੇ ਹੁਣ ਕੱਪੜੇ।
ਅੱਜ ਮੌਸਮ ਥੋੜ੍ਹਾ ਜਿਹਾ, ਇੱਕ ਮਿੰਟ ਮੈਂ ਦੱਸਦਾ, ਮੈਂ ਕਿਹਾ ਮੌਸਮ ਅੱਜ ਸਹੀ ਆ ਥੋੜ੍ਹਾ ਜਿਹਾ, ਹਨਾ, ਸੈੱਟ।
ਧੁੱਪ ਹੈ ਨਹੀਂ ਤਾਂ ਕਰਕੇ, ਵੈਸੇ ਧੁੱਪ ਆ ਜਾਂਦੀ ਹੁੰਦੀ ਤੜਕੇ ਕੋਲੇ, ਯਾਨੀ ਕਿ ਸਾਢੇ ਕੁ ਨੌ ਵਜੇ ਆ ਜਾਂਦੀ ਹੁੰਦੀ ਆ, ਤੇ ਅੱਜ ਬੱਦਲਵਾਈ ਹੈਗੀ ਆ, ਇਸ ਕਰਕੇ ਫਿਰ ਮੈਂ ਕਿਹਾ ਚੱਲ ਹੁਣ ਕੱਪੜੇ ਧੋ ਲਈਏ, ਥੋੜ੍ਹੀ ਜਿਹੀ ਛਾਂ ਹੈਗੀ ਆ।
ਨਾਲੇ ਸ਼ਾਂਤੀ ਨਾਲ ਧੋਤੇ ਜਾਂਦੇ ਆ, ਹਨਾ। ਗਰਮੀ ਦੇ ਵਿੱਚ ਤਾਂ ਕੰਮ ਵੀ ਕਰਨਾ ਔਖਾ ਹੋ ਜਾਂਦਾ। ਗਰਮੀ ਵਿੱਚ ਕੰਮ ਵੀ ਕਰਨਾ ਔਖਾ ਹੋ ਜਾਂਦਾ। ਆਹ ਸਾਡੇ ਲੱਗੀ ਹੈ ਤਾਰ, ਜਿਹਦੇ ਉੱਪਰ ਕੱਪੜੇ ਸੁੱਕਣੇ ਪਾਉਂਦੇ ਜੀ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਠੀਕ ਆ ਜੀ। ਤੇ ਵਲੌਗ ਦੇ ਨਾਲ ਪੂਰੇ ਬਣੇ ਰਹੋ।
ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ, ਤੇ ਆਪਾਂ ਦਿਨ ਵਿੱਚ ਕੀ ਕੀ ਕਰਦੇ ਨੇ, ਕਿਹੜਾ ਕਿਹੜਾ ਕੰਮ ਕਰਦੇ, ਉਹ ਤੁਹਾਨੂੰ ਆਪਾਂ ਵਲੌਗ 'ਚ ਵਿਖਾਵਾਂਗੇ ਸਾਰਾ ਕੰਮ, ਵੀ ਆਪਾਂ ਦਿਨ ਵਿੱਚ ਦੀ ਕਿਹੜੇ ਕਿਹੜੇ ਕੰਮ ਕੀਤੇ ਆ, ਠੀਕ ਹੈ? ਐਂਡ ਤੱਕ ਬਣੇ ਰਹੋ।
ਕਿਹੜੇ ਔਖੇ ਕੰਮ ਆ ਤੇ ਕਿਹੜੇ ਸੌਖੇ ਆ, ਉਹ ਵੀ ਉਦਾਹਰਨ ਦੇ ਦਿਓ ਹੈਂ।
ਔਖੇ ਸੌਖੇ ਤਾਂ ਕੋਈ ਨਹੀਂ ਹੁੰਦੇ ਗੇ, ਹਨਾ, ਮਨ ਹੋਣਾ ਚਾਹੀਦਾ ਕੰਮ ਕਰਨ ਵਾਸਤੇ। ਹਾਂਜੀ, ਹੁਣ ਆਪਾਂ ਚੜਾਉਣ ਲੱਗੇ ਹਾਂ ਰਜਾਈਆਂ ਗਦੈਲਿਆਂ ਦੇ ਗਿਲਾਫ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਧੋਤਾ ਸੀਗਾ, ਜਦੋਂ ਪਾਪਾ ਜੀ ਡੈਥ ਹੋਈ ਸੀ ਨਾ, ਤੇ ਉਦੋਂ ਫਿਰ ਸਾਰੇ ਬਿਸਤਰੇ ਵਗੈਰਾ ਇਹ ਉੱਤੇ ਲੈਂਦੇ ਰਹੇ, ਤਾਂ ਕਰਕੇ ਫਿਰ ਮੈਂ ਕਿਹਾ, ਵੈਸੇ ਮੈਲੇ ਤਾਂ ਹੈ ਨਹੀਂ ਸੀਗੇ, ਤੇ ਮੈਂ ਕਿਹਾ ਧੋ ਲਈਏ, ਡਸਟ ਜੀ ਵਗੈਰਾ ਨਿਕਲ ਜਾਂਦੀ ਹੈਗੀ ਆ। ਪਹਿਲਾਂ ਵੀ ਧੋਤੇ ਸੀਗੇ, ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਹੁਣ ਫੇਰ ਧੋ ਦਿੰਦੇ ਹੈਗੇ ਆ। ਪਹਿਲਾਂ ਸਾਰਿਆਂ ਤੋਂ ਪਹਿਲਾਂ ਮੈਂ ਧੋਣੇ ਸੀਗੇ ਗਿਲਾਫ ਰਜਾਈਆਂ ਦੇ ਵੀ, ਗਦੈਲਿਆਂ ਦੇ ਵੀ, ਤੇ ਹੁਣ ਮੈਂ ਕਿਹਾ ਚੱਲ ਆਪਾਂ ਇਹਨਾਂ ਦੇ ਚੜਾ ਦਿੰਦੇ ਹੈਗੇ ਆ, ਮੈਲੇ ਜਿਹੇ ਨਾ ਹੋਣ। ਅਭੀ ਆਈ ਆਹ ਦੇਖੋ, ਦੋ ਗਦੈਲਿਆਂ ਤੇ ਮੈਂ ਗਿਲਾਫ ਚੜਾਤੇ ਆ, ਤੇ ਇੱਧਰ ਇੱਕ ਰਜਾਈ ਤੇ ਗਿਲਾਫ ਚੜਾਤਾ। ਤੇ ਹੁਣ ਤੁਹਾਨੂੰ ਅੰਦਰ ਵੀ ਦਿਖਾਉਣੇ ਆ ਬਿਸਤਰੇ ਹਜੇ ਆਪਣੇ ਕਿੰਨੇ। ਆਹ ਕੰਬਲ ਹੈਗਾ ਧੋਣ ਵਾਲਾ, ਇਹ ਬਸ ਇੱਕ ਹੀ ਕੰਬਲ ਰਹਿ ਗਿਆ ਸੀ। ਵੈਸੇ ਇਹ ਡਬਲ ਬੈੱਡ ਦਾ ਕੰਬਲ ਸੀਗਾ, ਪਰ ਮੈਂ ਇਹਨਾਂ ਨੂੰ ਨਾ ਕੱਟ ਕੇ ਤੇ ਦੋ ਬਣਾਤੇ ਹੈਗੇ। ਧੋਣਾ ਮੈਨੂੰ ਬਹੁਤ ਵੈਸੇ ਔਖਾ ਲੱਗਦਾ ਸੀਗਾ, ਤਾਂ ਕਰਕੇ ਇੱਕ ਭਾਰਾ ਵਾਲਾ ਸੀ, ਇੱਕ ਦੂਹਰਾ ਸੀਗਾ, ਫਿਰ ਮੈਂ ਦੋ ਬਣਾਤੇ। ਹੁਣ ਇਹ ਧੋਣ ਵਾਲਾ ਇੱਕ ਇਹਦੇ ਨਾਲ ਦਾ ਹੈਗਾ, ਜਿਹੜਾ ਇਹਦਾ ਕਹਿਣ ਦਾ ਮਤਲਬ ਆਪਾਂ ਦੋ ਪੀਸ ਕੀਤੇ ਸੀਗੇ, ਤੇ ਇਹ ਦੋਨੇ ਧੋਣ ਵਾਲੇ। ਬਾਕੀ ਦੇ ਆਪਾਂ ਸਾਰੇ ਜਿਹੜੇ ਇਹ ਸੀਗੇ ਬਿਸਤਰੇ, ਉਹ ਆਪਾਂ ਧੋਤੇ ਸੀਗੇ। ਤੇ ਹਜੇ ਇੱਧਰ ਦੇਖੋ, ਆਹ ਬਿਸਤਰਿਆਂ ਤੇ ਹਜੇ ਚੜਾਉਣ ਵਾਲੇ ਆ ਗਿਲਾਫ। ਅਸੀਂ ਇਹਨਾਂ ਤੇ ਵੀ ਹੁਣ ਮੈਂ ਚੜਾ ਦਿੰਦੀ ਹੈਗੀ ਆ। ਇੱਕ ਰਜਾਈ ਤੇ ਤੇ ਦੋ ਗਦੈਲਿਆਂ ਤੇ ਕੇਰਾਂ ਚੜਾਤੇ ਆ। ਆਹ ਕੰਬਲ ਹੈਗੇ, ਇਹ ਕੰਬਲ ਧੋਤੇ ਹੈਗੇ ਆ, ਤੇ ਆਹ ਪਏ ਗਲਾਫ, ਤੇ ਬਸ ਹੁਣ ਬਸ ਮੈਂ ਇਹਨਾਂ ਤੇ ਚੜਾਉਣੀ ਹੈਗੀ ਰਜਾਈ ਗੱਦਿਆਂ ਤੇ ਗਲਾਫ। ਤੇ ਉਸ ਤੋਂ ਬਾਅਦ ਬਸ ਇਹਨਾਂ ਤੇ ਜਦੋਂ ਚੜ੍ਹਾ ਤੇ ਆ, ਤੇ ਫਿਰ ਬਸ ਇੱਕ ਅੱਧਾ ਦਿਨ ਸੰਨ ਛੱਡ ਕੇ ਤੇ ਮੈਂ ਧੋ ਦੂੰਗੀ ਮੰਜੇ। ਨਾਲੇ ਮੰਜਿਆਂ ਦੇ ਪਹਿਲਾਂ ਗਲਾਫ ਧੋ ਦੂੰਗੀ, ਉਸ ਤੋਂ ਬਾਅਦ ਫਿਰ ਮੈਂ ਮੰਜੇ ਧੋਊਂਗੀ, ਫਿਰ ਮੰਜਿਆਂ ਤੇ ਗਲਾਫ ਆਪਾਂ ਜਿਹੜੇ ਚੜਾਵਾਂਗੇ। ਕੀ ਗੱਲ ਹੋ ਗਈ? ਇਹ ਹੈਗਾ ਮੇਰਾ ਭਤੀਜਾ, ਛੁੱਟੀਆਂ ਦੇ ਵਿੱਚ ਆਇਆ ਹੈਗਾ ਮੇਰੇ ਕੋਲ ਮਿਲਣ। ਵੈਸੇ ਨਵੋਦਿਆ ਵਾਲੇ ਸਕੂਲ ਦੇ ਵਿੱਚ ਪੜ੍ਹਦਾ ਹੈਗਾ। ਹਾਂਜੀ, ਹੁਣ ਖੇਡਦੇ ਆ ਜਵਾਕ ਬਾਰਾਂ ਬੀਟੀ।
ਆ ਕੀ ਆ?
ਨਹੀਂ, ਵਿਚਾਲੇ ਲੈਣ ਵੱਲਦੇ ਹੁੰਦੇ ਆ ਇੱਕ।
ਹਾਂ, ਇਹ ਪਤਾ ਨਹੀਂ ਕੀ।
ਹੋ ਤੇ ਹੋਰ।
ਇਹ ਦੂਸਰੀ ਖੇਡਦੇ ਫਿਰ।
ਨਹੀਂ ਨਹੀਂ, ਹਾਂ, ਵਿਚਾਲੇ ਲੈਣ ਵੱਲਦੇ ਹੁੰਦੇ, ਹਾਂ, ਤੇ ਫੇਰ ਹੀ ਪਤਾ ਲੱਗਦਾ ਤੇ ਵੀ ਕਿਹੜਾ ਡੱਬਾ ਜਿੱਤ ਲਿਆ।
ਇਹ ਤਾਂ ਰੱਖੋ, ਇਹ ਤਾਂ ਮੈਨੂੰ ਵੀ ਸੁਣਨੀ ਹੁੰਦੀ ਹੈ।
ਹਾਂਜੀ, ਬੱਚੇ ਹੁਣ ਛੁੱਟੀਆਂ ਇੰਜੋਏ ਕਰ ਰਹੇ ਆ। ਦੇਖੋ, ਬਹੁਤ ਵਧੀਆ ਲੱਗਦਾ। ਬਾਕੀ ਹੁਣ ਮੌਸਮ ਠੰਡਾ ਹੋਇਆ ਪਿਆ ਹੈਗਾ। ਰਾਤ ਥੋੜ੍ਹੀ ਬੱਦਲਵਾਈ ਸੀਗੀ ਤੇ ਹੁਣ ਵੀ ਇੱਧਰ ਦੇਖੋ ਬੱਦਲਵਾਈ ਜੀ ਹੈਗੀ ਆ ਥੋੜ੍ਹੀ ਥੋੜ੍ਹੀ ਜੀ। ਹਾਂਜੀ, ਤੇ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਵਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਤੇ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਆਪਾਂ ਨੈਕਸਟ ਵਲੌਗ 'ਚ। Thank you, bye.